ਠੀਕ ਹੋ?
Shery Kalsi ਜਿੰਦਾਬਾਦ, ਰਮਨ ਬਹਿਲ ਜੀ ਜਿੰਦਾਬਾਦ, ਰਮਨ ਬਹਿਲ ਜੀ
ਪਹਿਲਾਂ ਤੇ ਮੈਂ ਮਾਫੀ ਮੰਗਦਾ ਕਿਉਂਕਿ ਦਿੱਤੇ ਹੋਏ ਸਮੇਂ ਤੋਂ ਢਾਈ ਘੰਟੇ ਲੇਟ ਆ, ਪਰ ਇਹ ਤੁਹਾਡਾ ਪਿਆਰ ਹੈ ਜਿਹੜਾ ਹਾਲੇ ਤੱਕ ਇੰਤਜ਼ਾਰ ਕਰ ਰਿਹਾ ਹੈ। ਮੈਂ ਰਿਣੀ ਹਾਂ ਤੁਹਾਡਾ ਔਰ ਮੈਂ ਆਪ ਜੀ ਨੂੰ ਦੱਸਣ ਆਇਆ, ਬੇਨਤੀ ਕਰਨਾ ਆਇਆ, ਬੀਜੇਪੀ ਵੇਖ ਲਈ ਤੇ ਸੰਨੀ ਦਿਓਲ ਵੀ ਵੇਖ ਲਿਆ, ਅਕਾਲੀ ਵੇਖ ਲਏ, ਕਾਂਗਰਸ ਵੀ ਵੇਖ ਲਈ ਤੇ ਡਿਪਟੀ ਸੀਐਮ ਵੀ ਵੇਖ ਲਿਆ। ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ ਝਾੜੂ ਵਾਲਿਆਂ ਦਾ?
Shery Kalsi ਜਿੰਦਾਬਾਦ, ਰਮਨ ਬਹਿਲ ਜੀ ਜਿੰਦਾਬਾਦ, ਰਮਨ ਬਹਿਲ ਜੀ
ਜਿੰਦਾਬਾਦ।
ਬਾਈ ਦੇ ਵਿੱਚ ਕਸਰ ਰਹਿ ਗਈ ਸੀ, ਹੁਣ ਜੇ ਚੌਵੀ ਦੇ ਵਿੱਚ ਕਸਰ ਕੱਢ ਦਿੰਦੇ ਹੋ, ਤਿੰਨ ਸਾਲ ਤੁਹਾਡੀ ਸਰਕਾਰ ਰਹਿੰਦੀ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਸੀਂ ਅੱਗੇ ਨਾਲੋਂ ਹੋਰ ਦੂਣੇ ਚੂਣੇ ਹੋ ਕੇ ਲੋਕਾਂ ਦੇ ਕੰਮ ਕਰਿਆ ਕਰਾਂਗੇ, ਲੋਕਾਂ ਦੇ ਵਿੱਚ ਵਿਚਰਿਆ ਕਰਾਂਗੇ, ਕਿਉਂਕਿ ਅਸੀਂ ਕੰਮ ਕਰਨਾ ਜਾਣਦੇ ਹਾਂ। ਸਾਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਦੋਵਾਂ ਸਾਲਾਂ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜੇ ਕੰਮ ਕਰਕੇ ਵਿਖਾਲੇ ਨੇ, ਅੱਜ Gurdaspur ਦੇ ਵਿੱਚ ਅੱਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਸਹੀ ਗੱਲ ਹੈ ਕਿ ਗਲਤ ਹੈ?
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਜਿੰਦਾਬਾਦ।
ਔਰ ਜਿਹੜਾ ਪੁਰਾਣਾ ਹਸਪੀਟਲ ਸੀ, ਬੰਦ ਪਿਆ ਸੀ ਉਹ ਤੁਹਾਡਾ, ਕਹਿੰਦੇ ਉਹ ਵੀ ਚਾਲੂ ਕਰਤਾ ਬਹਿਲ ਸਾਹਿਬ ਨੇ। ਸਹੀ ਗੱਲ ਹੈ?
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਸੋ ਜਦੋਂ ਦੇ ਵੀ ਆਏ ਆ, ਜਦੋਂ ਦੇ ਵੀ ਆਏ ਆ, ਕੰਮ ਕਰ ਰਹੇ ਆ। ਗਿਆਰਾਂ ਕਰੋੜ ਰੁਪਈਆ ਸਕੂਲ ਆਫ ਐਮੀਨੈਂਸ ਨੂੰ ਵੀ ਦੇ ਦਿੱਤਾ ਬਹਿਲ ਸਾਹਿਬ ਨੇ, ਜ਼ੋਰਦਾਰ ਤਾੜੀਆਂ ਵਾਲਾ।
ਜਿੰਦਾਬਾਦ।
ਜੇ ਜਿਤਾ ਦਿੰਦੇ ਤੇ ਫਿਰ ਵਿਧਾਨ ਸਭਾ ਦੇ ਵਿੱਚੋਂ ਤੁਹਾਡੀ ਆਵਾਜ਼ ਬਣ ਕੇ ਬੋਲਣਾ ਸੀ, ਪਰ ਕਿਤੇ ਨਾ ਕਿਤੇ ਕਮੀ ਰਹਿ ਗਈ।
ਉਹ ਅੱਜ ਵੀ ਜਿੱਤੇ ਤੁਸੀਂ।
ਪਰ ਹੁਣ
ਰਮਨ ਬਹਿਲ ਸਾਹਿਬ ਜਿੰਦਾਬਾਦ, ਰਮਨ ਬਹਿਲ ਸਾਹਿਬ।
ਹੁਣ ਤਗੜੇ ਹੋ ਗਏ, ਜਿਹੜੀ ਰਹਿੰਦੀ ਕਸਰ ਹੈ ਉਹ ਕੱਢ ਦਿਓ। ਔਰ ਮੈਂ ਆਪ ਜੀ ਨੂੰ ਬੇਨਤੀ ਕਰਦਾ, ਇਹ ਮੌਕੇ ਬਾਰ-ਬਾਰ ਨਹੀਂ ਆਉਣੇ। ਇੱਕ ਪਾਸੇ ਧਨਾਢ ਲੀਡਰ ਨੇ, ਇੱਕ ਇੱਕ ਪਾਸੇ ਡਿਪਟੀ ਸੀਐਮ ਹੈ, ਇੱਕ ਪਾਸੇ ਡਿਪਟੀ ਸਪੀਕਰ ਹੈ, ਇੱਕ ਪਾਸੇ ਅਕਾਲੀ ਦਲ ਦੇ ਵਿੱਚੋਂ ਵੱਡੇ ਵੱਡੇ ਅਹੁਦਿਆਂ ਦੇ ਮੰਤਰੀ ਨੇ, ਇੱਕ ਪਾਸੇ ਆਮ ਘਰਾਂ ਚੋਂ ਨਿਮਾਣਾ ਤੁਹਾਡਾ ਪੁੱਤ, ਤੁਹਾਡਾ ਭਰਾ ਉੱਠ ਗਿਆ ਹੈ।
Shery Kalsi ਜਿੰਦਾਬਾਦ, Shery Kalsi ਆਮ ਆਦਮੀ ਪਾਰਟੀ ਜਿੰਦਾਬਾਦ।
ਸਿਆਣੇ ਕਹਿੰਦੇ ਨੇ ਯਾਰੀ ਹਾਣ ਦੇ ਨਾਲ ਲਾਈਏ ਤੇ ਨਿਭ ਜ਼ਿਆਦਾ ਜਾਂਦੀ ਹੈ। ਜਦੋਂ ਆਪਣੇ ਤੋਂ ਤਗੜੇ ਨਾਲ ਲਾਈਏ ਨਾ, ਫਿਰ ਉਹਦੇ ਘਰ ਜਾਣ ਲੱਗੇ ਕੱਪੜੇ ਲੀੜੇ ਵੀ ਵੇਖਣੇ ਪੈਂਦੇ ਵੀ ਸਾਫ ਪਾਇਆ ਕਿ ਗੰਦੇ ਪਾਇਆ।
Shery Kalsi ਜਿੰਦਾਬਾਦ।
ਸੋ ਮੈਂ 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 ਤੁਹਾਡੇ ਪਰਿਵਾਰਾਂ ਚ ਉੱਠ ਕੇ ਆਇਆ, ਆਮ ਘਰਾਂ ਦਾ ਜਵਾਕ ਹੈ।
Shery Kalsi ਜਿੰਦਾਬਾਦ।
ਔਰ ਮੈਂ ਇੱਕ ਗੱਲ ਕਹਿ ਦਿਆਂ, ਅੱਜ ਤੱਕ ਜਿਹੜਾ ਰਾਜ ਹੈ ਉਹ ਬੀਜੇਪੀ ਦਾ ਐਮਪੀ ਦੀ ਟਿਕਟ ਤੇ ਰਿਹਾ ਜਾਂ ਕਾਂਗਰਸ ਦਾ ਰਿਹਾ ਹੈ। ਇੱਕ ਮੌਕਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇ ਦਿਓ। ਮੈਂ ਤੁਹਾਨੂੰ ਇੰਨੀ ਗੱਲ ਦਾ ਵਾਅਦਾ ਕਰਦਾ, ਤੁਹਾਡੇ ਹੱਕਾਂ ਦੀ ਗੱਲ ਜੇ ਨਾ ਦਿੱਲੀ ਜਾ ਕੇ ਕੀਤੀ, ਜੇ ਆਪਣੇ ਹੱਕ ਨਾ ਲੈ ਕੇ ਆਇਆ ਤੇ ਮੈਨੂੰ ਨੀਵੇਂ ਥਾਂ ਬਿਠਾ।
ਆਮ ਆਦਮੀ ਪਾਰਟੀ ਜਿੰਦਾਬਾਦ। ਰਮਨ ਬਹਿਲ ਜੀ ਜਿੰਦਾਬਾਦ। Shery Kalsi ਜਿੰਦਾਬਾਦ।
ਦੇਖੋ ਜੀ, ਡਬਲ ਕ੍ਰਾਸ, ਡਬਲ ਕ੍ਰਾਸ।
ਆਓ ਜੀ ਸ਼ੈਰੀ ਭਾਜੀ। Shery Kalsi ਜਿੰਦਾਬਾਦ। ਰਮਨ ਬਹਿਲ ਜਿੰਦਾਬਾਦ। ਰਮਨ ਬਹਿਲ ਜਿੰਦਾਬਾਦ।
ਮੈਂ ਵੇਖ ਰਿਹਾ ਵੀ ਤੁਹਾਡਾ ਵੱਸ ਚੱਲੇ, ਜੇ ਸਵੇਰੇ ਵੋਟਾਂ ਹੋਣ ਭਾਵੇਂ ਬਟਨ ਝਾੜੂ ਦਾ ਨੱਪ ਨੱਪ ਹੀ ਸਾੜ ਦਿਓ, ਪਰ ਧਿਆਨ ਰੱਖਿਓ।
ਕਹਿੰਦਾ ਹੁਣੇ ਪਾ ਦਿਆ ਹੁਣੇ।
ਇਹ ਥਾਨ ਸਿੰਘ ਹੈ, ਥਾਨ ਸਿੰਘ।
ਮੈਂ ਪਠਾਨਕੋਟ ਵਾਲੀ ਸਾਈਡ ਗਿਆ, ਸਾਡਾ ਚੋਣ ਨਿਸ਼ਾਨ ਕੀ ਹੈ ਭਲਾ ਮਾਤਾ ਪਤਾ? ਬੇਬੇ ਕੀ ਹੈ? ਮੈਂ ਦੀਨਾ ਨਗਰ ਵਾਲੀ ਸਾਈਡ ਗਿਆ ਪਠਾਨਕੋਟ ਲਾਗੇ, ਮੈਂ ਕਿਹਾ ਬੇਬੇ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੀ ਪਤਾ ਹੈ। ਮੈਂ ਕਿਹਾ ਹੈ ਕੀ ਹੈ? ਕਹਿੰਦੀ ਪਤਾ ਹੈ ਮੈਨੂੰ। ਉਹ ਮੈਂ ਕਿਹਾ ਦੱਸ ਦੇ ਦੇ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੀ ਮਾਂਜਾ। ਮੈਨੂੰ ਹੁਣ ਪਹਿਲਾਂ ਮਾਵਾਂ ਭੈਣਾਂ ਨੂੰ ਪੁੱਛਣਾ ਪੈਂਦਾ ਵੀ ਮੈਂ ਹੁਣ ਝਾੜੂ ਕਵਾਂ ਇੱਥੇ ਕਿ ਮਾਂਜਾ ਕਵਾਂ। ਉਹ ਰਹੀ ਗੱਲ, ਦੋਵਾਂ ਸਾਲਾਂ ਦੇ ਵਿੱਚ ਭਗਵੰਤ ਮਾਨ ਜੀ ਨੇ ਲਾਮਿਸਾਲ ਕੰਮ ਕੀਤੇ ਨੇ। ਸਾਡੀ ਇੱਕ ਗਰੰਟੀ ਰਹਿੰਦੀ ਹੈ ਸਾਡੀਆਂ ਮਾਵਾਂ ਭੈਣਾਂ ਦੀ, ਇਹਨਾਂ ਨੇ ਕਹਿਣਾ ਸਾਰੀਆਂ ਗੱਲਾਂ ਕਰ ਗਿਆ ਪਰ ਸਾਡੇ ਹਜ਼ਾਰ ਰੁਪਏ ਵਾਲੀ ਨਹੀਂ ਗੱਲ ਕਰਕੇ। ਦੂਰੋਂ ਆਵਾਜ਼ ਆਉਂਦਾ ਪੈਂਦੀ ਵੀ ਹੁਣ ਟਿਕਾਣੇ ਤੇ ਆ। ਦੋ ਸਾਲ ਹੋਏ, ਬੱਚਾ ਸਾਲ ਇੱਕ ਸਕੂਲ ਦੇ ਵਿੱਚ ਜਾਂਦਾ ਹੈ, ਪੇਪਰ ਦਿੰਦਾ ਹੈ, ਬਾਅਦ ਚ ਪਤਾ ਲੱਗਦਾ ਹੈ ਪਾਸ ਹੈ ਕਿ ਫੇਲ ਹੈ। ਸਾਨੂੰ ਦੋ ਸਾਲ ਹੋਏ ਆ, ਤਿੰਨ ਸਾਲ ਰਹਿੰਦੇ ਨੇ। ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ, ਜੇ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤਿਆਂ 'ਚ ਆਊਗਾ ਤੇ ਐਮਐਲਏ ਵਾਰੀ ਵੋਟਾਂ ਮੰਗਣ ਆਵਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ ਵੀ ਸਾਡਾ ਵਾਅਦਾ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ।
ਅਸੀਂ ਕਾਂਗਰਸ ਵਾਂਗੂ ਨਹੀਂ ਆ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾਂ ਖਾਧੀਆਂ ਸੀ, ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਮਿਲੀ? ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹੋਇਆ? ਕਹਿੰਦੇ ਸੀ ਸਮਾਰਟਫੋਨ ਦੇਵਾਂਗੇ, ਮਿਲੇ? ਹੁਣ ਫਿਰ ਵੋਟਾਂ ਮੰਗਣ ਆ ਗਏ।
ਛੇ ਸੌ ਯੂਨਿਟ ਬਿਜਲੀ ਦੋਵਾਂ ਮਹੀਨਿਆਂ ਦੇ ਵਿੱਚ। ਅਸੀਂ ਜੋ ਕਿਹਾ ਉਹ ਕਰਕੇ ਵਿਖਾ ਲਿਆ, ਪਰ ਮੈਂ ਹੈਰਾਨ ਹੁੰਨਾ ਇਹਨਾਂ ਕੋ ਹੁਣ ਭੰਡੀ ਪ੍ਰਚਾਰ ਕਰਨ ਤੋਂ ਸਿਵਾਏ ਹੋਰ ਇਹਨਾਂ ਤੋਂ ਕੁਝ ਨਹੀਂ ਹੈਗਾ। ਮੈਂ ਅੱਜ ਗਿਆ ਡੇਰਾ ਬਾਬਾ ਨਾਨਕ ਹਲਕੇ 'ਚ, ਮੈਨੂੰ ਸਾਡਾ ਹਲਕਾ ਇੰਚਾਰਜ ਗੁਰਦੀਪ ਰੰਧਾਵਾ ਦੱਸਦੇ ਸੀ ਕਿ ਸਾਡੇ ਇੱਥੇ ਪਿੰਡ ਇੱਕ ਡਿਪਟੀ ਸੀਐਮ ਸਾਹਿਬ ਕੋ ਗਿਆ, ਕਹਿੰਦਾ ਜੀ ਸਾਡੇ ਜਵਾਈ ਦੀ ਬਦਲੀ ਹੈ, ਇਹਦੀ ਬਦਲੀ ਕਰਾਉਣੀ ਹੈ। ਅੱਗੋਂ ਕਹਿੰਦਾ।